ਬਾਨਵੇਂ ਸੀਟਾਂ ਦੇ ਕੇ ਇੱਕ ਬਹੁਤ ਵੱਡਾ ਫਤਵਾ ਮੇਰੇ ਨਾਂ ਤੇ ਜਾਰੀ ਕਰਤਾ ਕਿ ਵੀ ਤੇਰੀ ਜ਼ਿੰਮੇਵਾਰੀ ਆ, ਹੁਣ ਤੂੰ ਲਾਣੇਦਾਰ ਹੈ ਸਾਡਾ। ਹੁਣ ਲਾਣੇਦਾਰ ਦਾ ਫਿਰ ਫਰਜ਼ ਬਣ ਜਾਂਦਾ ਕਿ ਉਹ ਪਰਿਵਾਰ ਨੂੰ ਠੀਕ ਰੱਖੇ, ਪਰਿਵਾਰ ਦੇ ਸਾਰੇ ਜੀਆਂ ਦੇ ਸ਼ਿਕਵੇ, ਸ਼ਿਕਾਇਤਾਂ, ਬਿਮਾਰੀਆਂ, ਠਮਾਰੀਆਂ, ਉਹਨਾਂ ਦਾ ਖਿਆਲ ਰੱਖੇ। ਆਮ ਆਦਮੀ ਕਲੀਨਿਕ ਬਹੁਤ ਸਾਰੇ ਅੱਠ ਸੌ ਇਕਿਆਸੀ ਖੁੱਲ੍ਹ ਗਏ, ਦੋ ਸੌ ਹੋਰ ਤਿਆਰ ਨੇ, ਹਜ਼ਾਰ ਹੋ ਜਾਣਗੇ। ਹਸਪਤਾਲਾਂ ਨੂੰ ਅਪਗ੍ਰੇਡ ਕਰ ਰਹੇ ਹਾਂ, ਨਰਸਿੰਗ ਕਾਲਜ ਖੁੱਲ੍ਹ ਰਹੇ ਨੇ, ਮੈਡੀਕਲ ਕਾਲਜ ਬਣ ਰਹੇ ਨੇ। ਬਿਜਲੀ ਵਾਲੇ ਪਾਸੇ ਮੈਨੂੰ ਕਹਿਣ ਦੀ ਕੁਝ ਲੋੜ ਨਹੀਂ, ਪਾਣੀ ਵਾਲੇ ਪਾਸੇ, ਨਹਿਰੀ ਪਾਣੀ ਵਾਲੇ ਪਾਸੇ ਮੈਨੂੰ ਕਹਿਣ ਦੀ ਕੁਝ ਲੋੜ ਨਹੀਂ। ਮੈਂ ਤਾਂ ਤੁਹਾਡੀਆਂ ਵੀਡੀਓ ਦੇਖਦਾ ਹੁੰਦਾ ਕਿ ਚਾਲੀ ਸਾਲਾਂ ਬਾਅਦ ਪਾਣੀ ਆਇਆ ਜੀ ਕੱਸੀ 'ਚ, ਪੰਤਾਲੀ ਸਾਲਾਂ ਬਾਅਦ ਪਾਣੀ ਆਇਆ। ਇਹ ਕੀ ਕਰਦੇ ਰਹੇ ਫਿਰ ਚਾਲੀ ਪੰਤਾਲੀ ਸਾਲ ਇਹ ਦੂਜੀ ਪਾਰਟੀਆਂ ਵਾਲੇ? ਸੁਖਬੀਰ ਬਾਦਲ ਇਹ ਕਹਿੰਦਾ ਕਿ ਜਿੱਧਰ ਨੂੰ ਤੁਸੀਂ ਸੜਕ ਤੇ ਜਾਂਦੇ ਜਾਂਦੇ ਦੇਖੋਗੇ ਸਾਰਾ ਕੁਝ ਬਾਦਲ ਸਾਹਿਬ ਨੇ ਕਰਾਇਆ, ਤੇ ਵੋਟਾਂ ਕਿਉਂ ਨਹੀਂ ਪਾਈਆਂ ਫਿਰ ਲੋਕਾਂ ਨੇ? ਬੱਚੇ ਸਾਡੇ ਨਸ਼ਿਆਂ 'ਚ ਧੱਕ ਤੇ ਇਹ ਬਾਦਲ ਸਾਹਿਬ ਨੇ ਕਰਾਇਆ। ਮੰਨਦੇ ਨੇ ਮੇਰੀ ਗੱਲ ਵੀ ਸੱਤ ਤੋਂ ਸਤਾਰਾਂ ਦੇ ਵਿੱਚ ਹੀ ਕਰਾਇਆ ਸਾਰਾ, ਬਾਦਲ ਸਾਹਿਬ ਨੇ ਕਰਾਇਆ। ਬਾਦਲ ਸਾਹਿਬ ਤਾਂ ਕਹਿੰਦੇ ਰਹੇ ਆ ਉਹਨੂੰ, ਸੁਖਬੀਰ ਨੂੰ, ਓਏ ਕੰਟਰੋਲ ਕਰ ਲੈ ਤੇ ਓਏ ਓਏ ਆਪਣੇ ਸਾਲੇ ਤੇ ਕੰਟਰੋਲ ਕਰ ਲੈ, ਇਹ ਤੈਨੂੰ ਮਾਂਜ ਦੂ। ਇੱਕ ਬੜੀ ਅਲਾਮਤ ਪੰਜਾਬ ਦੇ ਨਾਮ ਲੱਗ ਗਈ ਸੀ ਕੈਂਸਰ ਦੀ, ਕਿ ਸਾਡੀਆਂ ਟ੍ਰੇਨਾਂ ਜਿਹੜੀ ਬਠਿੰਡਾ ਤੋਂ ਬੀਕਾਨੇਰ ਜਾਂਦੀ ਸੀ ਉਹਦਾ ਨਾਂ ਹੀ ਕੈਂਸਰ ਐਕਸਪ੍ਰੈਸ ਹੋ ਗਿਆ ਸੀਗਾ, ਕਿਉਂਕਿ ਬੀਕਾਨੇਰ ਕੈਂਸਰ ਦਾ ਹਸਪੀਟਲ ਹੈ ਇੱਕ, ਤੇ ਲੋਕ ਉੱਥੇ ਇਲਾਜ ਕਰਾਉਣ ਜਾਂਦੇ ਸੀ। ਤਾਂ ਲਗਭਗ ਉਸ ਟ੍ਰੇਨ ਦੇ ਵਿੱਚ ਸੱਤਰ ਅੱਸੀ ਪਰਸੈਂਟ ਕੈਂਸਰ ਦੇ ਪੇਸ਼ੈਂਟ ਹੁੰਦੇ ਸੀ। ਮਾਲਵਾ ਬੈਲਟ ਖਾਸ ਤੌਰ ਤੇ, ਕਿਉਂਕਿ ਨਰਮਾ ਬੈਲਟ, ਸਾਡੀ ਝੋਨਾ ਬੈਲਟ, ਸਪਰੇਆਂ, ਉਹ ਉਹ ਸਪਰੇਆਂ ਜਿਹੜੀਆਂ ਬੈਨ ਨੇ, ਦੁਨੀਆ 'ਚ ਬੈਨ ਨੇ, ਪਰ ਪੁਰਾਣੀਆਂ ਸਰਕਾਰਾਂ ਨੇ ਕੋਈ ਧਿਆਨ ਨਹੀਂ ਦਿੱਤਾ ਕਿ ਇਹਨਾਂ ਸਪਰੇਆਂ ਨੂੰ ਆਪਾਂ ਵੀ ਫਸਲਾਂ ਤੇ ਕਰਨ ਤੋਂ ਰੋਕੀਏ। ਉਹੀ ਸਪਰੇਹਾਂ ਦਾਣਿਆਂ ਵਿੱਚ ਦੀ, ਝੋਨੇ ਵਿੱਚ ਦੀ, ਬਾਜਰਿਆਂ ਵਿੱਚ ਦੀ, ਮੱਕੀਆਂ ਵਿੱਚ ਦੀ ਸਾਡੇ ਸਰੀਰਾਂ 'ਚ ਐਂਟਰ ਕਰ ਗਈ। ਸੋ ਬੜੀ ਵੱਡੀ ਇੱਕ ਅਲਾਮਤ ਹੋ ਗਈ ਸੀ। ਜਦੋਂ ਮੈਂ ਐਮਪੀ ਸੀ ਤਾਂ ਮੈਂ ਉਸ ਵੇਲੇ ਵੀ ਕਾਫੀ ਕੋਸ਼ਿਸ਼ ਕੀਤੀ ਕਿ ਕਿਵੇਂ ਨਾ ਕਿਵੇਂ ਜਾਗਰੂਕ ਕਰੀਏ ਲੋਕਾਂ ਨੂੰ ਕਿ ਆਰਗੈਨਿਕ ਖੇਤੀ ਵੱਲ ਚੱਲੀਏ, ਜਾਂ ਉਹ ਚੀਜ਼ਾਂ ਜਿਹੜੀਆਂ ਕੈਂਸਰ ਫੈਲਾਉਂਦੀਆਂ ਨੇ ਉਹਨਾਂ ਨੂੰ ਆਪਾਂ ਆਪਣੇ ਵੱਲੋਂ ਘੱਟ ਕਰੀਏ, ਪਾਣੀ ਨੂੰ ਆਪਾਂ ਦੂਸ਼ਿਤ ਨਾ ਕਰੀਏ, ਹਵਾ ਨੂੰ ਦੂਸ਼ਿਤ ਨਾ ਕਰੀਏ।
ਚਲੋ ਜਿੰਨੇ ਕੁ ਪਰਸੈਂਟ ਫਰਕ ਪਿਆ ਹੋਊਗਾ ਉਦੋਂ ਵੀ ਪਿਆ ਹੋਊਗਾ। ਉਸ ਤੋਂ ਬਾਅਦ ਪੰਜਾਬ ਦੇ ਲੋਕਾਂ ਨੇ ਬਾਨਵੇਂ ਸੀਟਾਂ ਦੇ ਕੇ ਇੱਕ ਬਹੁਤ ਵੱਡਾ ਫਤਵਾ ਮੇਰੇ ਨਾਂ ਤੇ ਜਾਰੀ ਕਰਤਾ ਕਿ ਵੀ ਤੇਰੀ ਜ਼ਿੰਮੇਵਾਰੀ ਆ, ਹੁਣ ਤੂੰ ਲਾਣੇਦਾਰ ਹੈ ਸਾਡਾ। ਹੁਣ ਲਾਣੇਦਾਰ ਦਾ ਫਿਰ ਫਰਜ਼ ਬਣ ਜਾਂਦਾ ਕਿ ਉਹ ਪਰਿਵਾਰ ਨੂੰ ਠੀਕ ਰੱਖੇ, ਪਰਿਵਾਰ ਦੇ ਸਾਰੇ ਜੀਆਂ ਦੇ ਸ਼ਿਕਵੇ, ਸ਼ਿਕਾਇਤਾਂ, ਬਿਮਾਰੀਆਂ, ਠਮਾਰੀਆਂ, ਉਹਨਾਂ ਦਾ ਖਿਆਲ ਰੱਖੇ। ਉਦੋਂ ਤੋਂ ਅਸੀਂ ਲੱਗੇ ਹੋਏ ਹਾਂ। ਆਮ ਆਦਮੀ ਕਲੀਨਿਕ ਬਹੁਤ ਸਾਰੇ ਅੱਠ ਸੌ ਇਕਿਆਸੀ ਖੁੱਲ੍ਹ ਗਏ, ਦੋ ਸੌ ਹੋਰ ਤਿਆਰ ਨੇ, ਹਜ਼ਾਰ ਹੋ ਜਾਣਗੇ। ਹਸਪਤਾਲਾਂ ਨੂੰ ਅਪਗ੍ਰੇਡ ਕਰ ਰਹੇ ਹਾਂ, ਨਰਸਿੰਗ ਕਾਲਜ ਖੁੱਲ੍ਹ ਰਹੇ ਨੇ, ਮੈਡੀਕਲ ਕਾਲਜ ਬਣ ਰਹੇ ਨੇ, ਹੋਮੋਪੈਥੀ ਦੇ ਕਾਲਜ ਬਣ ਰਹੇ ਨੇ। ਬਿਜਲੀ ਵਾਲੇ ਪਾਸੇ ਮੈਨੂੰ ਕਹਿਣ ਦੀ ਕੁਝ ਲੋੜ ਨਹੀਂ, ਪਾਣੀ ਵਾਲੇ ਪਾਸੇ, ਨਹਿਰੀ ਪਾਣੀ ਵਾਲੇ ਪਾਸੇ ਮੈਨੂੰ ਕਹਿਣ ਦੀ ਕੁਝ ਲੋੜ ਨਹੀਂ, ਤੁਹਾਨੂੰ ਸਾਰਾ ਪਤਾ, ਮੈਨੂੰ ਜ਼ਿਆਦਾ ਪਤਾ ਹੈ ਕਿ ਤੁਹਾਡੇ ਪਿੰਡ ਕਿੰਨੇ ਸਾਲਾਂ ਬਾਅਦ ਪਾਣੀ ਆਇਆ ਹੈ। ਮੈਂ ਤਾਂ ਤੁਹਾਡੀਆਂ ਵੀਡੀਓ ਦੇਖਦਾ ਹੁੰਦਾ ਕਿ ਚਾਲੀ ਸਾਲਾਂ ਬਾਅਦ ਪਾਣੀ ਆਇਆ ਜੀ ਕੱਸੀ 'ਚ, ਪੰਤਾਲੀ ਸਾਲਾਂ ਬਾਅਦ ਪਾਣੀ ਆਇਆ। ਇਹ ਕੀ ਕਰਦੇ ਰਹੇ ਫਿਰ ਚਾਲੀ ਪੰਤਾਲੀ ਸਾਲ ਇਹ ਦੂਜੀ ਪਾਰਟੀਆਂ ਵਾਲੇ? ਸਾਡੇ ਤਾਂ ਕੱਸੀਆਂ ਦਾ ਪਾਣੀ ਵੀ ਨਹੀਂ ਪਹੁੰਚਾ ਸਕੇ। ਵੈਸੇ ਤਾਂ ਇਹ ਕਹਿੰਦੇ ਐ ਸ਼੍ਰੋਮਣੀ ਅਕਾਲੀ ਦਲ ਦਾ ਕਾਫੀ ਦੇਰ ਰਾਜ ਰਿਹਾ, ਦਸ ਸਾਲ ਤੱਕ ਇਕੱਠੇ ਹੀ ਰਿਹਾ ਨਾ, ਸੱਤ ਤੋਂ ਸਤਾਰਾਂ। ਸੁਖਬੀਰ ਬਾਦਲ ਇਹ ਕਹਿੰਦਾ ਹੈ ਕਿ ਜਿੱਧਰ ਨੂੰ ਤੁਸੀਂ ਸੜਕ ਤੇ ਜਾਂਦੇ ਜਾਂਦੇ ਦੇਖੋਗੇ ਸਾਰਾ ਕੁਝ ਬਾਦਲ ਸਾਹਿਬ ਨੇ ਕਰਾਇਆ ਹੈ। ਤੇ ਵੋਟਾਂ ਕਿਉਂ ਨਹੀਂ ਪਾਈਆਂ ਫਿਰ ਲੋਕਾਂ ਨੇ? ਜੇ ਸਾਰਾ ਕੁਝ ਬਾਦਲ ਸਾਹਿਬ ਨੇ ਕਰਾਇਆ ਹੈ, ਕੱਸੀਆਂ ਦਾ ਪਾਣੀ ਤਾਂ ਪਹੁੰਚਿਆ ਨਹੀਂ ਸਾਡੇ ਕੋਲੇ, ਸਰਕਾਰੀ ਕਾਲਜ ਤਾਂ ਕੋਈ ਸਾਨੂੰ ਦਿਖਿਆ ਨਹੀਂ ਰਸਤੇ 'ਚ, ਸਰਕਾਰੀ ਸਕੂਲ ਨਹੀਂ ਸਾਨੂੰ ਕੋਈ ਵਧੀਆ ਦਿਖਿਆ, ਕੋਈ ਯੂਨੀਵਰਸਿਟੀ ਨਹੀਂ ਬਣਾਈ। ਅਸਲ 'ਚ ਉਹ ਇਹ ਕਹਿੰਦਾ ਹੁੰਦਾ ਜਦੋਂ ਤੁਸੀਂ ਸੜਕ ਤੇ ਜਾਂਦੇ ਹੋ, ਜਿੰਨੀਆਂ ਬੱਸਾਂ ਦਿਖਦੀਆਂ ਸਾਰੀਆਂ ਬਾਦਲ ਸਾਹਿਬ ਦੀਆਂ ਨੇ, ਉਹ ਸਾਰੀਆਂ ਬਾਦਲ ਸਾਹਿਬ ਦੀਆਂ ਨੇ। ਜਿੰਨੇ ਆਲੇ ਦੁਆਲੇ ਹਵੇਲੀ ਹਵੂਲੀ, ਕੋਈ ਢਾਬਾ, ਕੋਈ ਦੀਪਕ ਢਾਬਾ, ਕੋਈ ਫਲਾਣਾ, ਇਹ ਸਾਰੇ ਬਾਦਲ ਸਾਹਿਬ ਦੇ ਨੇ, ਇਹ ਬਾਦਲ ਸਾਹਿਬ ਨੇ ਕਰਾਇਆ, ਇਹ ਇੰਨੀ ਤਰੱਕੀ ਕਰਾਈ ਹੈ। ਤਰੱਕੀ ਤਾਂ ਦਿਖਾ ਦਿਓ ਸਾਨੂੰ। ਕਚਹਿਰੀਆਂ 'ਚ ਰਿਸ਼ਵਤ ਨਹੀਂ ਹਟੀ, ਬੱਚੇ ਸਾਡੇ ਨਸ਼ਿਆਂ 'ਚ ਧੱਕ ਤੇ, ਇਹ ਬਾਦਲ ਸਾਹਿਬ ਨੇ ਕਰਾਇਆ। ਮੰਨਦੇ ਨੇ ਮੇਰੇ ਗੱਲ ਵੀ ਸੱਤ ਤੋਂ ਸਤਾਰਾਂ ਦੇ ਵਿੱਚ ਹੀ ਕਰਾਇਆ ਸਾਰਾ, ਬਾਦਲ ਸਾਹਿਬ ਨੇ ਕਰਾਇਆ। ਬਾਦਲ ਸਾਹਿਬ ਤਾਂ ਕਹਿੰਦੇ ਰਹੇ ਆ ਉਹਨੂੰ, ਸੁਖਬੀਰ ਨੂੰ, ਓਏ ਕੰਟਰੋਲ ਕਰ ਲੈ ਤੇ ਓਏ ਓਏ ਆਪਣੇ ਸਾਲੇ ਤੇ ਕੰਟਰੋਲ ਕਰ ਲਾ, ਇਹ ਤੈਨੂੰ ਮਾਂਜ ਦੂ। ਪਰ ਹੁਣ ਨਹੀਂ ਕੀਤਾ ਗਿਆ ਤੇ ਉਹ ਪਿਆ ਮਾਂਜਿਆ ਫਿਰ ਹੁਣ। ਕੁਦਰਤ ਹੈ, ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ, ਬਾਅਦ ਚ ਹੀ ਪਤਾ ਲੱਗਦਾ। ਦੱਸੋ ਤਾਂ ਸਹੀ ਕੀ ਕੀਤਾ ਜੀ ਤੁਸੀਂ? ਦਸ ਸਾਲ ਹੀ ਗਿਣ ਲੈਂਦੇ ਹੋ, ਸੱਤ ਤੋਂ ਸਤਾਰਾਂ ਵਾਲੇ, ਉਦੋਂ ਪਹਿਲਾਂ ਵਾਲੇ ਨਹੀਂ ਗਿਣਦੇ। ਦੱਸ ਤਾਂ ਦਿਓ ਕੀ ਕਰਿਆ ਉਹਨਾਂ ਦਸ ਸਾਲਾਂ 'ਚ। ਦੋ ਹਜ਼ਾਰ ਨੌਂ 'ਚ ਇੱਕ ਹਜ਼ਾਰ ਬੰਦਾ ਸੀਗਾ, ਇੱਕ ਹਜ਼ਾਰ ਦੇ ਲਗਭਗ ਨੌਜਵਾਨ ਸੀ ਜਿਹੜਾ ਡਰੱਗ ਐਡਿਕਟਡ ਸੀ, ਤੇ ਦੋ ਹਜ਼ਾਰ ਪੰਦਰਾਂ ਤੱਕ ਪੰਦਰਾਂ ਤੋਂ ਵੀਹ ਲੱਖ ਹੋ ਗਿਆ। ਇਹ ਕੀਤਾ ਤੁਸੀਂ? ਔਰ ਕੌਣ ਕਰਦਾ ਸੀ? ਨਾਂ ਕਿਹਦਾ ਲੱਗਦਾ? ਬੱਚੇ ਬੱਚੇ ਨੂੰ ਪੁੱਛ ਲਓ ਕਿਹਦਾ ਨਾਂ ਲੱਗਦਾ। ਆਹ ਕੀਤਾ ਤੁਸੀਂ? ਹਰ ਗੱਲ ਤੇ ਲੱਗਿਆ ਰਹਿੰਦਾ ਹੁਣ ਮਾਂ ਪਾਰਟੀ, ਆਪਦੀ ਪਾਰਟੀ ਲੈ ਕੇ ਆਓ। ਭਰਾਵਾ ਮਸਾਂ ਤਾਂ ਖਹਿੜਾ ਛੁਡਾਇਆ ਤੱਟ ਤੋਂ, ਦੁਬਾਰੇ ਕਿਉਂ ਪੰਗਾ ਲਈਏ ਅਸੀਂ ਯਾਰ? ਅੱਛਾ, ਜੇ ਇੰਨੇ ਵਧੀਆ ਹੁੰਦੇ ਸਾਨੂੰ ਆਉਣ ਦੀ ਕੀ ਲੋੜ ਸੀ? ਜੇ ਚੱਜ ਦੇ ਨਿਕਲੇ ਹੁੰਦੇ ਸਾਨੂੰ ਆਉਣ ਦੀ ਕੀ ਲੋੜ ਸੀ ਜੀ? ਮੈਂ ਤਾਂ ਕਲਾਕਾਰ ਸੀ ਬੜਾ ਵਧੀਆ, ਕੋਈ ਫੇਲ ਕਲਾਕਾਰ ਨਹੀਂ ਸੀ। ਤਿੰਨ ਚਾਰ ਲੱਖ ਰੁਪਈਆ ਇੱਕ ਪ੍ਰੋਗਰਾਮ ਦਾ ਘੰਟੇ ਡੇਢ ਘੰਟੇ ਦਾ ਲੈ ਲੈਂਦਾ ਸੀ। ਟੈਲੀਵਿਜ਼ਨ ਵਾਲਿਆਂ ਤੋਂ ਹੋਰ ਵੱਧ ਲੈ ਲੈਂਦਾ ਸੀ, ਫਿਲਮ ਵਾਲਿਆਂ ਤੋਂ ਹੋਰ ਵੱਧ ਲੈ ਲੈਂਦਾ। ਆ ਮੇਰੇ ਨਾਲ ਦੀ ਨੇ ਸਾਰੇ, ਬਿੰਨੂ ਹੋਰੀ, ਕਰਮਜੀਤ ਹੋਰੀ, ਜੁਗਨੂ ਵਾਲੀ ਟੀਮ ਹੀ ਹੈ। ਸਾਨੂੰ ਇੱਥੇ ਆਉਣ ਦੀ ਕੀ ਲੋੜ ਸੀ ਵੀ ਜੇ ਤੁਸੀਂ ਚੱਜ ਦੇ ਨਿਕਲੇ ਆਉਂਦੇ? ਉਧਰੋਂ ਬਾਜਵਾ ਗਾਲਾਂ ਕੱਢੀ ਜਾਂਦਾ, ਇਹ ਕਿੱਥੋਂ ਆ ਗਏ, ਇਹ ਕਿਹੋ ਜਿਹਾ ਮਟੀਰੀਅਲ ਆ ਗਿਆ? ਮੈਂ ਕਿਹਾ ਜੀ ਅਸੀਂ ਤਾਂ ਹੁਣ ਆ ਗਏ ਫਿਰ। ਹੁਣ ਸਾਨੂੰ ਤਾਂ ਲੋਕਾਂ ਨੇ ਲਿਆਂਦਾ ਅੱਕ ਕੇ ਵੀ ਯਾਰ ਇਹਨਾਂ ਨੂੰ ਹੀ ਚੈੱਕ ਕਰ ਲੈਣਾ। ਅੱਕੇ ਹੋਏ ਲੋਕ ਜਦੋਂ ਕੋਈ ਫੈਸਲਾ ਲੈਂਦੇ ਨਾ, ਫਿਰ ਅੱਕ ਕੇ ਅਸੀਂ ਆ ਗਏ, ਅਸੀਂ ਆ ਕੇ ਕੰਮ ਸਿੱਖ ਗਏ। ਹੁਣ ਮੈਂ ਤਾਂ ਕਹਿਣਾ ਹੁੰਦਾ, ਮੈਂ ਅੱਜ ਵੀ ਕਹਿ ਦਿੰਦਾ ਵੀ ਸਾਈਕਲ ਚਲਾਉਣ ਦੇ ਚਾਰ ਤਰੀਕੇ ਨੇ। ਪਹਿਲਾਂ ਜਵਾਕ ਅੱਧੀ ਕੈਂਚੀ ਸਿੱਖਦਾ, ਡਿੱਗ ਪੈਂਦਾ ਉਹ ਚ ਕਦੇ ਕਦੇ, ਲੱਤ ਤੇ ਸੱਟ ਜਿਹੀ ਵੱਜ ਜਾਂਦੀ, ਖੁੱਚ ਇੱਥੇ ਖੁੱਚ ਜੀ ਤੇ ਮੇਰੇ ਵੀ ਨਿਸ਼ਾਨ ਜਿਹੇ ਹੈਗੇ ਨੇ ਅਜੇ। ਫਿਰ ਉਹ ਪੂਰੀ ਕੈਂਚੀ ਮਾਰਨ ਲੱਗ ਜਾਂਦਾ, ਡੰਡੇ ਨੂੰ ਫੜ ਕੇ, ਇੱਕ ਹੈਂਡਲ ਫੜ ਕੇ ਤੇ ਪੂਰੀ ਕੈਂਚੀ, ਉਦੋਂ ਉਹਦਾ ਕੰਟਰੋਲ ਥੋੜਾ ਸਾਈਕਲ ਤੇ ਵੱਧ ਜਾਂਦਾ। ਫਿਰ ਰੋਕਣਾ ਵੀ ਸਿੱਖ ਜਾਂਦਾ ਵੀ ਇਹਨੂੰ ਰੋਕਣਾ ਰੋਕਣਾ। ਫਿਰ ਉਹ ਡੰਡੇ ਤੇ ਆ ਜਾਂਦਾ, ਡੰਡੇ ਤੇ, ਕੱਲੇ ਡੰਡੇ ਤੇ। ਫਿਰ ਉਹ ਕਈ ਵਾਰੀ ਡੰਡੇ ਤੇ ਜਦੋਂ ਆਉਂਦਾ ਨਾ ਤਾਂ ਫਿਰ ਉਹ ਰੋਕਿਆ ਨਹੀਂ ਜਾਂਦਾ, ਕੰਧ ਕੁੰਧ ਚ ਮਾਰ ਕੇ ਖੜਾਉਂਦਾ। ਫਿਰ ਉਹ ਵੀ ਇਹ ਚਾਹੇ ਚ ਮਾਰਦੇ ਆ ਤੇ ਉੱਥੇ ਉਤਰ ਜਾਂ, ਕੋਈ ਗੱਲ ਨਹੀਂ, ਸਾਈਕਲ ਡਿੱਗ ਪਊਗਾ। ਫਿਰ ਉਹ ਕਾਠੀ ਤੇ ਆ ਜਾਂਦਾ ਜੀ। ਕਾਠੀ ਤੇ ਜਦੋਂ ਆ ਗਿਆ ਨਾ, ਕੰਟਰੋਲ ਹੋ ਜਾਂਦਾ ਉਹਦਾ, ਉਹਨੂੰ ਸਾਰਾ ਕੁਝ ਪਤਾ ਲੱਗ ਜਾਂਦਾ, ਇੱਥੋਂ ਸੱਜੇ ਮੋੜਨਾ, ਇੱਥੋਂ ਖੱਬੇ ਮੋੜਨਾ, ਆਹ ਬ੍ਰੇਕ ਨੇ।
ਫਿਰ ਉਹ ਕੱਲ ਕਾਠੀ ਤੇ ਤਾਂ ਆ ਜਾਂਦਾ ਹੈ। ਜਦੋਂ ਉਹਨੂੰ ਕੋਈ ਬੰਦਾ ਮਿਲ ਜੇ, ਬਾਈ ਸ਼ਹਿਰ ਚੱਲੇ ਆਂ? ਹਾਂ, ਮੈਨੂੰ ਲੈ ਜਾ। ਉਹ ਕਹਿੰਦਾ ਬਾਈ ਐਂ ਕਰ, ਦੇਖ ਤੇਰੇ ਨਾਲ ਮੇਰਾ ਕੋਈ ਵੈਰ ਵਿਰੋਧ ਨਹੀਂ, ਮੈਨੂੰ ਖਿੱਚਣਾ ਨਹੀਂ ਆਉਂਦਾ, ਵੀ ਤੂੰ ਚਲਾ ਲਾ, ਮੈਂ ਮਗਰ ਬਹਿ ਜਾਣਾ। ਉਦੋਂ ਉਹਨੂੰ ਸਵਾਰੀ ਖਿੱਚਣੀ ਨਹੀਂ ਆਉਂਦੀ, ਬੈਲੈਂਸ ਨਹੀਂ ਬਣਦਾ। ਹੌਲੀ ਹੌਲੀ ਫਿਰ ਉਹਨੂੰ ਖਿੱਚਣਾ ਵੀ ਆ ਜਾਂਦਾ। ਹੁਣ ਅਸੀਂ ਇਸ ਲੈਵਲ ਤੇ ਪਹੁੰਚ ਗਏ ਕਿ ਅੱਧੀ ਕੈਂਚੀ, ਪੂਰੀ ਕੈਂਚੀ, ਡੰਡਾ, ਕਾਠੀ, ਹੁਣ ਖਿੱਚਣਾ ਵੀ ਆ ਗਿਆ। ਹੁਣ ਅਸੀਂ ਕੈਰੀਅਰ ਦੇ ਪਿੱਛੇ ਬਿਠਾ ਕੇ ਬੰਦਾ ਨਾਭੇ ਛੱਡਿਆ ਉਹਨੇ ਆ।